ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਤਾਜੀ ਸੂਈ ਗਾਂ ਤੇ ਮਗਰ ਹੈਗੀ ਆ ਬੱਸੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਬੈੜ ਦੀ ਜਾਣਕਾਰੀ ਦਿਓ ਜੀ।
ਬੈੜ ਵੀਰੇ ਸੂਈ ਵੀ ਆ ਦਸਾਂ ਬਾਰਾਂ ਦਿਨਾਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ?
ਦੁੱਧ ਬਾਰਾਂ ਕਿਲੋ ਜੀ।
ਦੁੱਧ ਬਾਰਾਂ ਲੀਟਰ।
ਹਾਂਜੀ ਹਾਂਜੀ।
ਤੇ ਰੇਟ?
ਰੇਟ ਸੈਂਤੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਬੱਚਾ?
ਬੱਚਾ ਮਗਰ ਵੱਛੀ ਆ ਜੀ, ਦੇਖ ਲਓ, ਬਹੁਤ ਚੰਗਾ ਵਧੀਆ ਟੀਕਾ ਲੱਗਾ ਵਾ।
ਲਓ ਜੀ, ਬੱਚੀ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਬੱਸੀ। ਠੀਕ ਹੈ ਜੀ, ਠੀਕ ਹੈ। ਕੰਨ ਕੁੰਨ ਬਹੁਤ ਸੋਹਣਾ ਸੋਹਣਾ, ਪਿੱਠ ਪੁੜਾ ਬੱਸੀ ਦਾ ਬਹੁਤ ਸੋਹਣਾ। ਬਾਕੀ ਮਾਂ ਵੀ ਚੈੱਕ ਕਰ ਸਕਦੇ ਭਰਾ। ਲਓ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਲਓ ਜੀ, ਤੋਰਾ ਤਾਰਾ ਵੱਡੀ ਵੀਡੀਓ ਦਿਖਾਇਆ ਵਾ। ਤੇ ਚਾਹੇ ਦੋ ਡੰਗ ਚੁੱਕ ਲੈ ਜਾ ਬਾਈ।
ਹਾਂਜੀ, ਇਹ ਤਿੰਨ ਟੋਚ ਆ, ਬੇਫਿਕਰ ਹੋ ਗਏ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਮਾਨ ਤਾਨ ਹੋਰ ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਹੋ ਜੂ, ਬਾਹਲਾ ਨਹੀਂ, ਐਵੇਂ ਆਪਾਂ ਜਦ ਲੈਣ ਦੇਣ ਵਾਲਾ ਹੀ ਮੰਗਿਆ ਗਾ, ਤੋਕੜਾਂ ਵਾਲਾ ਭਾਅ ਜਮਾ ਕੀਤਾ ਆਪਾਂ, ਕਿਹੜਾ ਕੋਈ ਤਾਜ਼ੀਆਂ ਵਾਲਾ ਉਹਦੇ ਕੋਲੋਂ ਬਾਹਲਾ ਉਹਦੇ ਕੋਲ ਜਿਹਾ ਭਾਅ ਹੀ ਨਹੀਂ ਕਰਿਆ ਕੋਈ ਆਪਾਂ ਤਾਂ।
ਠੀਕ ਹੈ ਜੀ। ਫਿੱਕ
ਆਪਾਂ ਨੂੰ ਭਾਜ ਮਿਲ ਗਈ, ਮੈਂ ਕਿਹਾ ਚੱਲ ਆਪਾਂ ਵੀ ਭਾਜ ਦੇ ਦਿੰਦੇ ਆ। ਹੋਰ ਹਾਂ ਹਾਂ, ਬਸ ਸਾਂਭਣ ਵਾਲੀ ਆ, ਭੁਰਾ ਲੱਸੀ ਫਿੱਕੀ ਆ, ਬਾਕੀ ਰੰਗ ਬਾਜਾ ਪ੍ਰਿੰਟ ਵਾਲੀ ਆ।
ਠੀਕ ਹੈ ਜੀ, ਫਿੱਕੀ ਜ਼ਰੂਰ ਆ ਭਰਾ। ਤੇ ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਹਾਂ ਹਾਂ ਹਾਂ।
ਠੀਕ, ਜਾਤ ਵਾਲੀ ਆ। ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.